ਅੱਜ ਮਜੀਠੇ ਕਸਬੇ 'ਚ ਇਹ ਕੱਲ ਦੀ ਅਕਸੋਂ ਜਿਹੜੀ ਰਾਤ ਬੀਤੀ ਆ ਤੇ ਤਾਰੀਖ ਸੀ 23 23 ਦੀ ਰਾਤ ਦਾ ਇਹ ਵਾਕਿਆ ਜਦੋਂ ਇੱਥੇ 3-4 ਦੁਕਾਨਾਂ 'ਚ ਬਹੁਤ ਵੱਡੀ ਭੰਕਰ ਅੱਗ ਲੱਗੀ ਆ ਜਿਹਦੀਆਂ ਵੀਡੀਓਜ਼ ਵੀ ਮੈਂ ਸ਼ੇਅਰ ਕਰੂੰਗਾ ਜਿਹਦੇ 'ਚ ਸਾਡੇ ਬੜੇ ਪੁਰਾਣੇ ਐਮਸੀ ਸ਼ਾਪ ਰਹੇ ਆ ਆਪਣੇ ਆਰ ਸਿੰਘ ਜੀ ਪ੍ਰੇਮ لال ਮਹਾਜਨ ਜੀ ਰਾਹੁਲ ਚਰਮਾ ਜੀ ਤੇ ਸਾਡੇ ਅਸ਼ੋਕ अरोड़ा ਜੀ ਇਹਦਾ ਚਾਰਾ ਦੀਆਂ ਦੁਕਾਨਾਂ ਸੜ ਕੇ ਸੁਆਹ ਹੋ ਗਈਆਂ ਜਿੰਨਾ ਵੀ ਮਟੀਰੀਅਲ ਸੀ ਮਾਲ ਸੀ ਇਹਨਾਂ ਦਾ ਫਰੂਟ ਦਾ ਕੰਮ ਸੀ ਰੋਜ਼ ਬੜੀ ਹਿੰਮਤ ਨਾਲ ਆਪਦੇ ਲੰਮੇ ਸਵੇ ਤੋਂ ਪਰਿਵਾਰ ਦਾ ਖਾਂ ਸਮਝਾਲ ਕਰ ਰਹੀ ਸੀ ਫਰੂਟ ਵੇਚ ਕੇ ਇਹ ਜਿੱਤਿਓ ਸਾਰਾ ਹੀ ਨੁਕਸਾਨ ਆ ਗਿਆ ਉੱਥੇ ਇਹਨਾਂ ਦਾ ਸਾਡੇ ਸਰਕਾਰ ਤੋਂ ਮਹਾਜੂ ਸਾਹਿਬ ਦਾ ਸਭਕੀਆਂ ਦਾ ਕੰਮ ਸੀ ਉਹਨਾਂ ਦਾ ਸਾਰਾ ਕੰਮ ਸਾਰਾ ਹੀ ਮਾਲ ਨੁਕਸਾਨਿਆ ਗਿਆ ਇਸੇ ਤਰ੍ਹਾਂ ਰਾਹੁਲ ਸ਼ਰਮਾ ਜੀ ਆਪ ਦਾ ਖੋਖਾ ਚਲਾਉਂਦੇ ਸਨ ਆਪ ਦੀ ਦਿਹਾੜੀ ਕਰਕੇ ਮਿਹਨਤ ਕਰਕੇ ਆਪ ਦਾ ਗੁਜ਼ਰ ਕਰਦੇ ਸਨ ਅਰੋੜਾ ਸਾਹਿਬ ਦਾ ਵੀ ਇਸੇ ਤਰ੍ਹਾਂ ਡਿਸਪੋਜ਼ਲ ਦਾ ਕੰਮ ਸੀ ਬਹੁਤ ਵੱਡਾ ਨੁਕਸਾਨ ਮਜੀਠੇ ਸ਼ਹਿਰ ਤੇ ਹੋਇਆ ਔਰ ਇਹ ਅੱਗ ਕੋਈ ਕਦੇ 2:30 ਵਜੇ ਇਹਨਾਂ ਨੂੰ ਫੋਨ ਗਿਆ ਕਿ ਇਸ ਤਰ੍ਹਾਂ ਅੱਗ ਲੱਗੀ ਹੈ ਜਦੀ ਵੀਡੀਓਜ਼ ਮੈਂ ਸ਼ੇਅਰ ਕਰੂੰਗਾ ਅਫਸੋਸ ਦੀ ਗੱਲ ਇਹ ਹੈ ਕਿ ਸਰਕਾਰ ਨੇ ਭਾਵੇਂ ਚ ਐਂਬੂਲੈਂਸ ਦੀ ਫੈਸਿਲਿਟੀ ਦਿੱਤੀ ਹੈ ਮਗਰ ਮਜੀਠੇ 'ਚ ਜਿਹੜੀ ਐਂਬੂਲੈਂਸ ਹੀ ਨਹੀਂ ਪਹੁੰਚੀ ਐਂਬੂਲੈਂਸ ਜਿਹੜੀ ਆਈ ਹੈ ਫਾਇਰ ਚੌਰੀ ਜਿਹੜੀ ਫਾਇਰ ਬ੍ਰਿਗੇਡ ਹੈ ਮਜੀਠੇ 'ਚ ਫੈਸਿਲਿਟੀ ਦਿੱਤੀ ਸੀ ਉਹ ਉਹ ਨਹੀਂ ਪਹੁੰਚੀ ਜਿਹੜੀ ਫਾਇਰ ਬ੍ਰਿਗੇਡ ਆਈ ਔਰ શ્રી ਅਮਰਚਲ ਸਾਹਿਬ ਦੇ ਜਦ ਫੋਨ ਗਿਆ ਉਤੋਂ ਆਈ ਔਰ ਉਹ ਲੇਟ ਆਈ ਔਰ ਉਹਦੇ ਕਰਕੇ ਭਾਵੇਂ ਉਹ ਆ ਗਏ ਮੈਂ ਨਹੀਂ ਕਹੂੰਗਾ ਕਿ ਉਹ ਨਹੀਂ ਪਹੁੰਚੇ ਪਹੁੰਚੇ ਜ਼ਰੂਰ ਮਗਰ ਜਦ ਤੱਕ ਉਹ ਪਹੁੰਚੇ ਤਦ ਤੱਕ ਇੰਨਾ ਵੱਡਾ ਇੱਥੇ ਸਾਰਾ ਹੀ ਕੰਮ ਸਾਰਾ ਹੀ ਉਹਨਾਂ ਦਾ ਮਾਲ ਨੁਕਸਾਨਿਆ ਗਿਆ ਜੋ ਮੇਰੀ ਭਗਵੰਤਾਨ ਸਰਕਾਰ ਨੂੰ ਇਹ ਬੀਲ ਹੈ ਕਿ ਇਹ ਮਿਹਨਤ ਕਛ ਲੋਕ ਨੇ ਆਪ ਦਾ ਪਰਿਵਾਰ ਦੀ ਬੁਜ਼ੁਰਗ ਕਰਤਵਾਸਤੇ ਪਰਿਵਾਰ ਦੀ ਸਾਂਭ ਸੰਭਾਲ ਵਾਸਤੇ ਦਿਹਾੜੀ ਕਰਨ ਵਾਲੇ ਇਹਨਾਂ ਤਰ੍ਹਾਂ ਦੇ ਬੜੇ ਲੋਕ ਹੈ ਔਰ ਸਾਡੇ ਇਸ ਮਜੀਠੇ ਕਸਬੇ ਦਾ ਮਾਣ ਨੇ ਮੈਂ ਚਾਹਾਂਗਾ ਕਿ ਸਰਕਾਰ ਇਹਨਾਂ ਨੂੰ ਵੜਦੀ ਕੰਪਨਸੇਸ਼ਨ ਤੇ ਇਹਨਾਂ ਦੀ ਜੋ ਦੁਕਾਨਾਂ ਨੁਕਸਾਨੀਆਂ ਗਈਆਂ ਨੇ ਉਹਦਾ ਰਿਪੇਅਰ ਦਾ ਕੰਮ ਇਮੀਡੀਏਟਲੀ ਕਰਾਰ ਕੇ ਦੇਵੇ ਔਰ ਨਾਲ ਹੀ ਇਸ ਗੱਲ ਦੀ ਇਨਕੁਆਇਰੀ ਹੋਵੇ ਕਿ ਇਹ ਅੱਗ ਲੱਗੀ ਕਿਉਂ? ਕਿ ਅੱਗ ਦਾ ਕਾਰਨ ਕੀ ਹੈ? ਸ਼ਰਾਰਤ ਹੈ? ਕੀ ਇਹ ਹੋਰ ਕਾਰਨ ਨੇ? ਇਹ ਸੱਚਾਈ ਵੀ ਸਾਹਮਣੇ ਆਵੇ। ਕਿ ਪਹਿਲਾ ਇਹ ਜਾਂ ਵਾਕਿਆ ਸ੍ਰੀ ਸਾਡੇ ਮਜੀਠੇ ਕਸਬੇ ਚ ਕਦੇ ਦੇਖਣ ਉਠੀ ਪੜਿਆ ਸੋ ਕਾਹੇ ਜੀ ਗੱਲ ਹੋਵੇ ਨਾ ਉਹਦੇ ਵਾਸਤੇ ਹੀ ਪਾਇਦੀ ਦੀ ਲੋੜ ਹੈ ਕਿ ਜੇ ਸ਼ਰਾਰਤੀ ਕੰਮ ਹੈ ਤੇ ਉਹ ਸਾਹਮਣੇ ਆਏ ਜਾਣ ਤੇ ਜੇ ਵਾਕਈ ਕੋਈ ਸ਼ਾਰਟ ਸਰਕਟ ਹੈ ਜਾਂ ਹੋਰ ਕੋਈ ਕਾਰਨ ਪੜਿਆ ਹੈ ਤੇ ਉਸ ਗੱਲ ਨੂੰ ਫਿਰ ਐਡਰੈਸ ਕੀਤਾ ਜਾਵੇ ਔਰ ਇਹਨਾਂ ਨੂੰ ਬਣਦੀ ਕੰਪਨਸੇਸ਼ਨ ਦੁਕਾਨਾਂ ਦੀ ਰਿਪੇਅਰ ਔਰ ਨਾਲ ਜੋ ਮਟੀਰੀਅਲ ਨਕਸਾਨਿਆ ਗਿਆ ਉਹਦੀ ਕੰਪਨਸੇਸ਼ਨ ਦਿੱਤੀ ਜਾਵੇ